ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਨੀਟਾ ਡੇਅਰੀ ਫਾਰਮ ਲੱਖੂਵਾਲ ਤੋਂ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਆਪਾਂ ਤਿੰਨ ਵੜਾ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੁਣਾਂ ਕੋਲ, ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਦੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਆ ਜੀ। ਲਓ ਭਾਜੀ, ਕਰੋ ਨੋਟ ਨੜਿਨਵੇਂ ਇੱਕ ਚੁਤਾਲੀ ਤੇ ਸੱਠ ਪੰਜ ਇਕਾਹਠ।
ਹਾਂਜੀ।
ਤੇ ਕਰੀਏ ਸ਼ੁਰੂ ਅੱਜ ਜੀ?
ਹਾਂਜੀ, ਕਰੋ।
ਦੱਸਿਓ ਹਾਂ, ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜੇ ਸੂਏ ਸੂਈ ਆ ਤੇ ਕੱਲ ਸ਼ਾਮੀ ਸੂਈ ਆ।
ਅੱਛਾ ਜੀ।
ਤੇ ਜੇਰ ਜੂਰ ਦੀ ਆਪਣੇ ਕੋਲ ਵੀਡੀਓ ਸਾਰੀ ਬਣਾਈ ਇਹਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਦੋ ਚਵਾਈਆਂ ਦੀਆਂ ਕੀਤੀਆਂ, ਇੱਕ ਕੱਲ ਸ਼ਾਮੀ ਤੇ ਇੱਕ ਸਵੇਰੇ।
ਅੱਛਾ ਜੀ।
ਸਤਾਰਾਂ ਤੋਂ ਅਠਾਰਾਂ ਕਿਲੋ ਬੋਲਾ ਕੱਢਿਆ ਆ। ਖਾਲੀ ਨਹੀਂ ਕੀਤੀ ਵੈੜ ਹਲੇ।
ਅੱਛਾ, ਠੀਕ ਹੈ, ਠੀਕ ਹੈ, ਠੀਕ
ਹਲੇ ਕੱਲ ਤੱਕ ਕਰਾਂਗੇ, ਕੱਲ ਸ਼ਾਮਾਂ ਤੱਕ।
ਠੀਕ ਹੈ। ਲਓ ਭਾਜੀ, ਕ੍ਰਾਸ ਵਿੱਚ ਆ ਗਈ ਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਵਹਿੜ ਆ, ਕਰੋ ਫੇਸ ਕੁਆਲਿਟੀ।
ਬਾਕੀ ਮੇਰਾ ਵੀਰ ਦੁੱਧ ਜਿੱਥੋਂ ਵੱਛੀ ਲਈ ਉਹਨਾਂ ਵੀ ਦੱਸਿਆ ਵੀ ਪਹਿਲਣ ਥੱਲੇ ਛੱਬੀ ਕਿਲੋ ਚੋਇਆ ਆ।
ਇੱਥੋਂ ਮੋੜ ਲਿਓ ਚੰਗਾ।
ਅੱਛਾ ਜੀ।
ਹਾਂ, ਆਉਣ ਤੋਰ ਬਾਹਰ ਕੱਢ। ਠੀਕ ਹੈ।
ਨਹੀਂ, ਉਹ ਤੱਕ ਮੋੜ ਲਿਓ, ਜ਼ਿਆਦਾ ਬਾਹਰ ਨਾ ਖੜਿਓ।
ਲਓ ਭਾਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਵਹਿੜ ਦਾ। ਅਠਾਰਾਂ ਲੀਟਰ ਜਿਹੜਾ ਇਸ ਟਾਈਮ ਬੌਲਾ ਹੀ ਬੌਲਾ ਤਿਆਰ ਆ, ਤੇ ਦੋ ਦਿਨ ਹੋ ਗਿਆ ਸੂਈ ਨੂੰ।
ਲਾ ਸੋਟੀ ਲਿਆਓ।
ਤੇ ਜਵਾ ਕਰਕੇ ਚਲੋ ਕਰਨ ਦੀ ਹੋਣੀ ਹੈ ਨਾ।
ਆਹੋ, ਜਾਂਦੀ ਨਹੀਂ ਬਾਹਰ ਨੂੰ।
ਚਲ ਐਂ ਘੁਮਾ ਉਹਦੇ ਨੂੰ ਲਾਇਆ, ਜਵਾਕ ਵੱਲ ਨੂੰ ਲਾਇਆ।
ਨਹੀਂ, ਕੋਈ ਨਹੀਂ, ਤੋਰ ਕੰਮ ਬਸ।
ਲਓ ਭਾਜੀ, ਕਰੋ ਚੈੱਕ, ਪੰਡਾਂ ਪਈਆਂ ਕਰਮ ਵਾਲੀ ਨੇ, ਤੇ ਥਣਾਂ ਦਾ ਸਾਈਜ਼ ਜਿਹੜਾ ਵੀ ਬਹੁਤ ਹੀ ਟੌਪ ਦਾ ਆ। ਤੇ ਪਹਿਲੇ ਸੂਏ ਛੱਬੀ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ, ਤੇ ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਖੂਬਸੂਰਤ ਆ, ਐਨ ਪੰਡਾਂ ਪਈਆਂ ਕਰਮ ਵਾਲੀ ਨੇ। ਬਈ ਇਸ ਵਾਰੀ ਕਿੰਨਾ ਚਵਾ ਦੂਗੀ?
ਵੀਰ ਜੀ ਵੱਛੀ ਤੀਹ ਤੋਂ ਪਲੱਸ ਹੀ ਜਾਣੀ ਆ।
ਲੈ ਜਾਓ ਗਾਂਹ, ਲੈ ਜਾਓ ਇੱਕ ਵਾਰੀ।
ਹਾਂ, ਐਂ ਤੌਰ ਤੇ ਹੋਰ ਤੇ ਮੰਨ ਲਓ ਛੱਬੀ ਕਿਲੋ ਪਹਿਲਾਂ ਦਾ ਰਿਕਾਰਡ ਹੈ, ਬਾਕੀ ਸਾਡੇ ਦੱਸਣ ਦੀ ਲੋੜ ਨਹੀਂ ਹੈ ਕਿ ਨਹੀਂ, ਸਾਰਾ ਕੁਝ ਸਾਹਮਣੇ ਚੱਲਣ ਡਿਆ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਛੱਬੀ ਲੀਟਰ ਜਿਹੜਾ ਪਹਿਲੇ ਸੂਏ ਭਰਿਆ ਤੇ ਤੀਹ ਪਲੱਸ ਦੁੱਧ ਚਵਾਊਗੀ ਇਸ ਟਾਈਮ। ਤੇ ਜਵਾਕ ਕੀ ਆ ਗਿਆ ਜੀ?
ਇਹ ਵੱਛਾ ਜੀ।
ਠੀਕ ਹੈ ਜੀ। ਲਓ ਭਾਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਤੇ ਥਣ ਥੁਣ ਐਨ ਗਿੱਠ ਤੋਂ ਬਾਹਰ ਜਾਂਦੇ ਆ।
ਬਾਕੀ ਬੱਚਾ ਲਾ ਕੇ ਨਾ ਆਪਾਂ ਦਿਖਾਉਂਦੇ ਆ, ਧਾਰਾ ਧਾਰਾ ਮਾਰ ਕੇ ਜਰਾ ਪਤਾ ਲੱਗ।
ਠੀਕ ਹੈ,
ਆ ਨਾ ਬੱਚਾ ਇਹਦਾ।
ਹਾਂ, ਇਹੋ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਈ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਇਹਦਾ ਚਵਾ ਵੀ ਤੇ ਪਸਮਾ ਵੀ ਦਿਖਾ ਦੇਣਾ ਵਾ।
ਪਰਾਂ ਜਾ ਪੁੱਤ, ਉਹ ਪਰਾਂ ਪੁੱਤਰ।
ਕਰੋ ਚੈੱਕ, ਬਾਕੀ ਬਹੁਤ ਹੀ ਜ਼ਿਆਦਾ ਬਾਲ ਬਣੀ ਪਈ ਹੈ।
ਠੰਡੀ ਤੇ ਇੰਨੀ ਜ਼ਿਆਦਾ ਨਾ ਕਦੇ ਲੱਤ ਲੁੱਤ ਥੋੜਾ ਮਾਰਨੀ ਇਹਨੇ, ਭਾਵੇਂ ਦੋ ਮਨੇ ਥਣੀ ਬਹਿ ਕੇ ਚੋਈ ਜਾਓ।
ਅੱਛਾ ਜੀ। ਲਓ ਭਾਜੀ, ਕ੍ਰਾਸ ਵਿੱਚ ਆ ਗਈ ਤੇ ਫੈਲ ਕੁਆਲਿਟੀ ਵੀ ਚੰਗੀ ਤੇ ਗਾਂ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਇਹਨੂੰ।
ਤੇ ਵੱਡੀ ਵੱਛੀ ਆ, ਪਾਲ ਜੋੜ ਵੇਖੋ ਵੱਛੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਭਾਜੀ, ਕੱਦ ਕਾਠ ਵੀ ਬਹੁਤ ਚੰਗਾ ਵਾ।
ਫੜੋ ਬਾਲਟੀ ਨੂੰ।
ਬਾਲਟੀ ਲੱਗ ਗਈ।
ਠੀਕ ਹੈ।
ਲਿਆਓ। ਆਪ ਬੋਲਣਾ ਉਹ ਚੰਗੀ ਤਰ੍ਹਾਂ ਲੱਗਾ ਤੁਹਾਨੂੰ।
ਕਰੋ ਚੈੱਕ ਲਾਗੇ ਦਾ ਪਸਮਾ ਪਸਮੂ ਬਹੁਤ ਹੀ ਚੰਗਾ ਵਾ ਤੇ ਥਣਾ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਚਾਰੇ ਪਾਸੇ ਇੱਕੋ ਜਿਹਾ।
ਚਵਾਈ ਵੇਖੋ ਵੀਰ ਜੀ ਦਾ ਮੋਟਰ ਵਾਲਾ ਹਿਸਾਬ ਹੈ।
ਲਓ ਬਈ, ਅਗਲੇ ਥਣਾਂ ਦੀ ਚਵਾਈ ਜਾ ਵਾਲੀ।
ਥੋੜੀ ਭਾਲਿਆ ਬੱਚੀ ਨੂੰ।
ਅੱਛਾ ਜੀ।
ਹਾਂ,
ਲਓ ਬਾਈ, ਬਿਲਕੁਲ ਗੋਲ ਧਾਰਾਂ ਤੇ ਪੋਲੀਆਂ ਧਾਰਾਂ ਵਾ।
ਬਹੁਤ ਜ਼ਿਆਦਾ ਭਾਲਿਆ।
ਤੇ ਆਹ ਬੜੀ ਮਗਰਲੇ ਥਣਾਂ ਦੀ ਚਵਾਈ ਜੇ।
ਤਿਲਕਦੀ ਮਾੜੀ ਕੋਈ।
ਆਹੋ, ਪਿਛਾਂਹ ਕਰ ਕੈਮਰੇ ਕੋਲ ਥੋੜੀ। ਚੱਡੇ ਨੂੰ ਨਾ ਭਾਲਿਆ ਥੋੜੀ ਜਿਹੀ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਬਾਕੀ ਕੋਈ ਚੱਕਰ ਨਹੀਂ।
ਲਓ ਬਈ, ਕਰੋ ਚੈੱਕ ਅਗਲੇ ਥਣਾਂ ਦੀ ਚਵਾਈ ਤੇ ਬਹੁਤ ਹੀ ਜ਼ਿਆਦਾ ਪੋਲੀ ਆ।
ਚੋਣ ਤੇ ਇੰਨੀ ਜ਼ਿਆਦਾ ਵੀ ਹੱਦੋਂ ਵੱਧ।
ਥੋੜਾ ਜਿਹਾ ਭਾਲਾਂ ਭੁਲਾਂ ਵਾਲੇ ਬਹਾਨੇ ਤੇ ਜ਼ਰੂਰ ਆ ਗਈਆਂ ਵਾ।
ਮਗਰਲੇ ਚੋਂ ਮਾਰਦੇ, ਬਾਲਟੀ ਗਾਂਹ ਕਰਕੇ ਮਾਰਦੇ। ਚੱਲ ਇੱਧਰ ਦਿਖਾ ਦਿਓ ਵੀਰ ਜੀ।
ਲਓ ਬਾਈ ਜੀ, ਕਰੋ ਮਗਰਲੇ ਥਣਾਂ ਦੀ ਚਵਾਈ ਚੈੱਕ।
ਬੜੀ ਚਵਾਈ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੋਲੀ ਬਿਲਕੁਲ ਰੂੰ ਵਰਗੀ ਆ। ਠੀਕ ਹੈ ਬਾਈ ਜੀ, ਠੀਕ ਜੇ।
ਆ, ਦੋ ਦੋ ਧਾਰਾਂ ਮਾਰੀਏ ਉਸੇ ਵੇਲੇ ਕੁੜੀ ਨੂੰ ਡੱਕੇ ਚੜੀ ਜਾਂਦੀ ਹੈ।
ਅੱਛਾ ਜੀ, ਤੇ ਮੁੱਲ ਬਾਈ ਇਹਦਾ ਫਿਰ?
ਹਾਂ, ਬਾਕੀ ਠੰਡੀ ਇੰਨੀ ਜਾਂਦੀ, ਕੋਈ ਰੱਸੀ ਰੁੱਸੀ ਕੁਝ ਨਹੀਂ। ਆ ਵੇਖੋ, ਭਾਵੇਂ ਭਾਲ ਜ਼ਰੂਰ ਮਾਸਾ ਕਿ ਆ ਵੇਖੋ ਤੇ ਥਣ ਵੀ ਗੁਲਾਬੀ ਤੇ ਚਵਾਈ ਵੇਖੋ ਕਿਦਾਂ ਦੀ ਹੈ, ਐ ਰੂੰ ਵਰਗੀ ਕੁੜੀ ਹੈ ਵੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ
ਆ ਵੇਖੋ, ਆ ਵੇਖੋ, ਜਿੱਧਰ ਦੀ ਮਰਜ਼ੀ ਮਾਰੀ ਜਾਓ, ਇਹ ਨਹੀਂ ਵੀ ਮੰਨ ਲਾ ਕੋਈ ਗਰਮ ਗੁਰਮ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਆ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂ,
ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਵੇਖ ਲਓ, ਇਹੋ ਜਿਹੀਆਂ ਮੰਨ ਲਓ ਹੁਣ ਮੰਡੀ ਦੇ ਵਿੱਚ ਵੱਛੀਆਂ ਵਿਕਣੀਆਂ ਡੇਢ ਡੇਢ ਦੀਆਂ।
ਹਾਂਜੀ,
ਤੁਸੀਂ ਦੱਸ ਦਿਓ ਕਿੰਨਾ ਮੁੱਲ ਕਰੀਏ ਆਪਾਂ।
ਕਰੀਏ ਆਪਾਂ ਜਾਇਜ਼ ਜਿਹਾ
ਮੇਰਾ ਇਰਾਦਾ ਲੱਖੋਂ ਬਾਹਰ ਹੀ ਕਰੀਏ ਕਿ ਨਹੀਂ?
ਜੈ ਜਾਂਦੀ ਏ।
ਦੱਸ ਦਿਓ ਜਿੰਨਾ ਤੁਸੀਂ ਆਂਦੇ ਕਰ ਦਿੰਦੇ।
ਵੇਲੋ ਜਿੱਥੇ
ਜਾਇਜ਼ ਹੀ ਕਰਾਂਗੇ ਮੁੱਲ, ਬਿਲਕੁਲ ਜਾਇਜ਼। ਪਚਾਨਵੇਂ ਹਜ਼ਾਰ ਦੇ ਦਈਏ,
ਨਹੀਂ ਆਪਣੀ ਸਮਝ ਨਾਲ ਤੁਸੀਂ ਦੱਸ ਦਿਓ, ਹੁਣ ਆਪਾਂ ਨੂੰ ਪਤਾ ਨਹੀਂ ਕਿੰਨੇ ਦੀ ਲਈ ਆ ਤੇ ਕਿੰਨੇ ਦੀ ਹਨਾ।
ਪਚਾਨਵੇਂ ਦੇ ਦਈਏ।
ਕਰ ਦੋ ਫਿਰ ਮਾਨਤਾਨ।
ਪੂਰੇ ਨੱਬੇ ਹਜ਼ਾਰ ਦੀ ਦੇ ਦਈਏ।
ਚਲ ਛੱਡ ਦੋ ਦੋ ਹਜ਼ਾਰ ਫਿਰ ਹੋਰ।
ਛੱਡ ਦਾਂਗੇ ਦਵਾਂ ਕਹਿੰਦਾ ਦੋ ਅਠਾਸੀ ਚੋਂ ਵੀ ਪੰਜ ਸੌ ਛੋਟ ਕਰ ਦਾਂਗੇ, ਸਾਢੇ ਸਤਾਸੀ ਦੇ ਦਾਂਗੇ। ਪਰ ਵੱਛੀ ਮੰਡੀ 'ਚ ਕੋਈ ਮੇਲੇ ਮੂਲੇ ਵਾਲਾ ਮੇਰਾ ਵੀਰ ਲੈ ਗਿਆ, ਵੱਛੀ ਡੇਢ ਦੀ ਸਵਾ ਦੀ ਵਿਕਣੀ ਉੱਥੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠਾਸੀ ਹਜ਼ਾਰ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ।
ਹਾਂਜੀ, ਆ ਲੋ ਪਹਿਲਾਂ ਦਾ ਰਿਕਾਰਡ ਪੱਚੀ ਛੱਬੀ ਕਿਲੋ ਦਾ ਰਿਕਾਰਡ, ਤੀਹ ਤੋਂ ਪਲੱਸ ਵਾਲੀ ਆ। ਜਿਹੜੇ ਸਿਆਣੇ ਵੀਰ ਆ, ਜਿਹੜੇ ਰੱਖਦੇ ਵੱਛੀਆਂ ਚੰਗੀਆਂ, ਉਹਨਾਂ ਆਪੇ ਵੇਖ ਲੈਣੀ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਈ ਕਹਿੰਦਾ ਕਿ ਸਾਡੇ ਦੱਸਣ ਦੀ ਲੋੜ ਨਹੀਂ, ਕਰੋ ਚੈੱਕ ਤੁਸੀਂ।
ਬਾਕੀ ਇਧਰ ਵੇਖੋ, ਆ ਵੇਖੋ,
ਬਾਕੀ ਚੱਡਾ ਚੁੱਡਾ ਬਹੁਤ ਹੀ ਚੰਗਾ ਬਣਾਇਆ ਵਾ।
ਕੋਈ ਕਮੀ ਥੋੜਾ ਹੈਗੀ ਕਿਸੇ ਗੱਲ ਦੀ, ਸਾਰਾ ਦੁੱਧ ਦਾ ਹੀ ਭਰਿਆ ਲੇਵਾ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਕਰੋ ਚੈੱਕ। ਬਾਕੀ ਇਹੋ ਜਿਹੀ ਬਣਾ
ਫੇਰ ਵਿਰਲ ਵੇਖੋ, ਐ ਗਿੱਠੋਂ ਬਾਹਰ ਬਾਹਰ ਚਵਾਂ ਬੰਨੇ ਹੋਈ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ, ਉਨੀ ਬਣੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਆ।
ਥਣਾ ਦਾ ਗੈਪ ਵੇਖੋ।
ਤੇ ਥਣ ਜਿਹੜਾ ਗਿੱਟ ਗਿੱਟ ਤੋਂ ਬਾਹਰ ਜਾਣ ਡਿਆ ਵਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਆਹ ਵੈੜ ਦੇ ਬਾਰੇ।
ਇਹ ਵੀ ਵੀਰ ਜੀ ਸੂਈ ਆ ਵੈੜ, ਇਹਨੂੰ ਪੰਜਵਾਂ ਛੇਵਾਂ ਦਿਨ ਸੂਈ ਨੂੰ, ਇਹਦੇ ਮਗਰ ਵੱਛੀ ਆ।
ਅੱਛਾ ਜੀ। ਅੱਛਾ ਜੀ।
ਇਹ ਵੀ ਇੰਨੀ ਠੰਡੀ ਆ, ਵੇਖ ਲਓ, ਭਾਵੇਂ ਵੱਛੀ ਆਵਾ ਤੇ ਕੋਈ ਵੰਗਾ ਵੰਗਾ ਇਹਨੂੰ ਵੀ ਨਹੀਂ ਪਾਉਣਾ, ਵੇਖ ਲਓ।
ਠੀਕ ਹੈ, ਠੀਕ ਹੈ,
ਬਾਕੀ ਬੱਚਾ ਲਾ ਕੇ ਇਹਨੂੰ ਵੀ ਦਿਖਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ,
ਲਓ ਬਾਈ, ਦੂਜੇ ਨੰਬਰ ਤੇ ਵੀ ਬਿਲਕੁਲ ਸੂਈ ਸਵਾਈ ਆ ਤੇ ਕਰੋ ਚੈੱਕ, ਸੀਲ ਸੂਲ ਬਹੁਤ ਹੈ ਤੇ ਇਹ ਵੀ ਕ੍ਰਾਸ ਵਿੱਚ ਹੀ ਆ ਗਈ ਜੇ। ਤੇ ਇਹਦਾ ਵੀ ਜਵਾਬ ਪਸਮਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦੇਣਾ ਵਾ। ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਤਿੰਨੇ ਵੈੜਾਂ ਆਪਣੇ ਕੋਲ ਦੂਜੇ ਦੂਜੇ ਸੂਏ ਦੋਵੇਂ ਸੂਈਆਂ ਨੇ ਤੇ ਉਹ ਗੱਭਣ ਜਿਹੜੀ ਹੁਣ ਮਲਾਈ ਆ।
ਅੱਛਾ ਜੀ।
ਤਿੰਨੇ ਦੂਜੇ ਦੂਜੇ ਸੂਏ ਨੇ, ਇਹ ਦੂਜੇ ਦੂਜੇ ਸੂਈਆਂ ਤੇ ਉਹ ਸੂਣ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ
ਲਓ ਭਾਜੀ, ਇਹ ਵੀ ਦੂਜਾ ਸੂਆ ਸੂਈ ਤੇ ਕਿੰਨਾ ਕੁ ਪਹਿਲੇ ਸੂਏ ਦੁੱਧ ਕੱਢਿਆ ਨੇ?
ਵੀਰ ਜੀ, ਪਹਿਲੇ ਦਾ ਤਾਂ ਮੈਨੂੰ ਪਤਾ ਨਹੀਂ, ਲੋਕ ਤੁਹਾਨੂੰ ਜੋ ਮਰਜ਼ੀ, ਹੁਣ ਆਪਣੇ ਕੋਲ ਕਹਿਣ ਵਾਲਾ ਨਾ ਹੋਊਗਾ। ਅਸੀਂ ਕਹਿੰਦੇ ਵੀ ਜਿਹਦਾ ਮਗਰੋਂ ਕਿਸੇ ਨੇ ਗੱਲ ਕਰਨੀ, ਇੱਥੇ ਆਣ ਸਾਡੇ ਕੋਲ ਪੰਦਰਾਂ ਸੋਲਾਂ ਕਿਲੋ ਬੋਲਾ ਮਿਲਣ ਡੇ ਇਹਦੇ ਥੱਲੇ ਤੇ ਮੈਲਾ ਮਾਰਨ ਦਾ ਵੀ ਜੇ ਵੱਛੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਸੋਲਾਂ ਲੀਟਰ ਇਹਦੇ ਕੋਲ ਬੌਲਾ ਹੀ ਬੌਲਾ ਤਿਆਰ ਆ।
ਹਾਂ,
ਤੇ ਕਿੰਨਾ ਕੁ ਭਰੀ ਜਾਊਗੀ ਇਹ ਦੁੱਧ?
ਦੁੱਧ ਵੀਰ ਜੀ ਵੀਹ ਕਿਲੋ ਵੱਛੀ ਨੇ ਦੇ ਦੇਣਾ, ਨਿੱਗਰ ਲੇਵੇ ਦੀ ਵੱਛੀ ਆ। ਬਾਕੀ ਚੋਣ ਜਾਣ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ, ਠੀਕ ਹੈ। ਲਓ ਵੀ ਲਾਗੇ ਤੋਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਥਣਾਂ ਦਾ ਪਸਮਾ ਪਸਮੂ।
ਹਾਂ, ਇਹਦੀ ਵੀ ਉਹੋ ਦਵਾਈ ਉਹਦੇ ਵਾਲੀ ਆ।
ਅੱਛਾ ਜੀ।
ਹਾਂ, ਬਹੁਤ ਜ਼ਿਆਦਾ ਚੰਗੀ ਆ।
ਲਓ ਬਾਈ, ਅਗਲੇ ਥਣਾਂ ਦੀ ਚਵਾਈ ਜੇ, ਕਰੋ ਚੈੱਕ। ਇਹ 'ਚ ਵੀ ਬਿਲਕੁਲ ਪੋਲੀਆਂ ਧਾਰਾਂ ਵਾ ਤੇ ਗੋਲ ਧਾਰਾਂ ਆਉਂਦੀਆਂ ਵਾ। ਠੀਕ ਹੈ ਵੀਰ ਜੀ, ਮਗਰਲੇ ਥਣਾਂ ਦੀ ਕਰਾ ਦਿਓ ਚਵਾਈ ਚੈੱਕ। ਲਓ ਬਾਈ, ਆਹ ਮਗਰਲੇ ਥਣਾਂ ਦੀ ਚਵਾਈ ਜੇ, ਬਿਲਕੁਲ ਪੋਲੀ ਧਾਰ ਇਹ 'ਚ ਵੀ ਰਹਿਣ ਗੋਲ ਧਾਰਾਂ ਆਉਂਦੀਆਂ ਵਾ ਤੇ ਬਾਲਟੀ ਆਉਂਦੀ ਆ ਮਿੰਟ ਤੋਂ ਪਹਿਲਾਂ ਤਾਂ ਨੂੰ। ਠੀਕ ਹੈ ਬਾਈ।
ਇੰਨੀ ਠੰਡੀ ਆ, ਗੱਲ ਉੱਠ ਪਏ ਨਾ, ਭਾਵੇਂ ਐਂ ਦੀ ਵੀ ਬਹਿ ਜਾਓ, ਐ ਪਿੱਛੋਂ ਦੀ ਬਹਿ ਜਾਓ, ਭਾਵੇਂ ਥੱਲੇ ਆ ਵੇਖੋ, ਕੋਈ ਰੱਸੀ ਰੁੱਸੀ ਨਹੀਂ ਪਾਉਣੀ, ਭਾਵੇਂ ਲੱਤਾਂ ਨੂੰ ਜੱਫੇ ਪਾ ਕੇ ਤਾਂ ਵੀ ਨਹੀਂ ਹਿੱਲਦੀ।
ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ ਜੀ। ਲਓ ਬਾਈ ਜੀ, ਬਹੁਤ ਹੀ ਜ਼ਿਆਦਾ ਠੰਡੀ।
ਕੋਈ ਵੀ ਨਹੀਂ। ਆਹ ਵੇਖੋ, ਆਹ ਚੋਲੀ ਹੈ ਨਾ, ਇਹ ਵੀ ਨਹੀਂ, ਆਹ ਵੇਖ ਲਓ, ਇਹ ਥੋੜਾ ਵੀ ਇਹਨੇ ਕੁਝ ਕਹਿਣਾ ਨਾ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆ ਲਓ ਤੇ ਮਰਜ਼ੀ
ਲਓ ਬਾਈ, ਦੋਵੇਂ ਸੀਲ ਠੰਡੀਆਂ ਵਾ।
ਆ ਖੋਲ ਕੇ ਨਾ।
ਤੇ ਖੋਲੋ ਬਾਈ ਫਿਰ ਇਹਨੂੰ ਖੋਲ ਕੇ ਵਿਖਾਈਏ। ਤੇ ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੇ।
ਹਾਂ, ਇਹਦੀ ਵੱਛੀ ਏ, ਬਾਕੀ ਬਰੀਕ ਲੂਈ ਦੀ ਆ, ਵੱਡੀ ਵੱਛੀ ਆ, ਕੱਦ ਵਜਣ ਵਾਲੀ ਇਹ ਵੀ।
ਠੀਕ ਹੈ, ਠੀਕ ਹੈ। ਲਓ ਬਾਈ, ਫੇਸ ਕੁਆਲਿਟੀ ਕਰੋ ਚੈੱਕ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂ, ਬੇਲ ਬੁਲ ਲੰਮੀ ਲੰਮੀ ਬੜੀ ਵੱਛੀ।
ਠੀਕ ਹੈ, ਠੀਕ ਹੈ ਜੀ।
ਤੇ ਸੂਈ ਨੂੰ ਵੀ ਕੋਈ ਪੰਜ ਛੇ ਦਿਨ ਇਹਨੂੰ ਵੀ ਹੋ ਗਏ ਆ ਤੇ ਥਣਾਂ ਦਾ ਸਾਈਜ਼ ਜਿਹੜਾ ਲਾਗੇ ਤੋਂ ਕਰਾਉਂਦੇ ਚੈੱਕ, ਬਹੁਤ ਹੀ ਚੰਗਾ ਲੱਗਾ ਇਹਨੂੰ ਵੀ ਥਣ ਥੁਣਾ। ਤੇ ਵੀਹ ਲੀਟਰ ਜਿਹੜਾ ਦੁੱਧ ਇਹ ਵੀ ਚਵਾਈ ਜਾਊਗੀ ਤੇ ਇਸ ਟਾਈਮ ਪੰਦਰਾਂ ਤੋਂ ਸੋਲਾਂ ਲੀਟਰ ਜਿਹੜਾ ਬੌਲਾ ਬੌਲਾ ਤਿਆਰ ਹੈ ਇਹਦੇ ਕੋਲ।
ਬਹੁਤ ਜ਼ਿਆਦਾ ਠੰਡੀ ਠੁੰਡੀ ਵੱਛੀ, ਮਤਲਬ ਰੱਸੀ ਰੁੱਸੀ ਦੀ ਕਿਸੇ ਨੂੰ ਲੋੜ ਨਹੀਂ ਆ।
ਅੱਛਾ ਜੀ,
ਆਹ ਵੇਖ ਲਓ, ਭਾਵੇਂ ਫੇਰ ਬਹਿ ਜਾਓ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਸੀਲੀਆਂ ਸੂਲੀਆਂ, ਬਾਕੀ ਵਾਰੀ ਵਾਰੀ ਭਾਵੇਂ ਸਾਰਾ ਟੱਬਰ ਹੀ ਬਹੀ ਜਾਵੇ ਇਹਦੇ ਥੱਲੇ।
ਬਹੁਤ ਜ਼ਿਆਦਾ ਚਵਾਈ ਲੱਗੀ ਕੁੜੀ ਵੀ ਐ ਕਰੇ। ਹਾਂ,
ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਵੀਰ ਜੀ ਇਹਦਾ ਵੀ ਕਰਨ ਨੂੰ ਭਾਵੇਂ ਸੱਤਰ ਪਝੱਤਰ ਜੋ ਮਰਜ਼ੀ ਕਰੀ, ਜੋ ਪੈਂਹਠ ਹਜ਼ਾਰ ਦੀ ਵੱਛੀ ਦੇਣੀ ਆ, ਉਹ ਚੋਂ ਇੱਕ ਹਜ਼ਾਰ ਛੋਟ ਕਰ ਦਾਂਗੇ, ਚੌਂਹਠ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਚੌਂਹਠ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਇਹ ਵੀ ਜਰਸੀ ਕਰਾਸ ਜੇ, ਹੁਣੇ ਆਈ ਵੱਛੀ ਆ, ਵੇਖ ਲਓ, ਭਾਵੇਂ ਇਹਦੇ ਥੱਲੇ ਵੀ ਜਿੱਦਾਂ ਮਰਜ਼ੀ ਬਹਿ ਲਓ।
ਠੀਕ ਹੈ ਜੀ। ਲਓ ਬਾਈ ਜੀ, ਇਹ ਵੀ ਠੀਕ ਹੈ ਠੀਕ ਹੈ।
ਤੇ ਥਣ ਵੇਖੋ ਮਈਆਂ ਦਾ ਵੀ ਚੰਗਾ ਲੱਗਾ, ਇੱਧਰ ਵੇਖੋ।
ਲਓ ਬਾਈ, ਥਣ ਥੁਣ ਐਨ ਮੱਝਾਂ ਵਾਲਾ ਹੀ ਲੱਗਾ।
ਹਾਂ, ਇਹ ਹਲੇ ਹਫ਼ਤਾ ਕੁ ਲੈਂਦੀ ਆ।
ਅੱਛਾ ਜੀ, ਤੇ ਪਹਿਲੇ ਸੂਏ ਕਿੰਨਾ ਵੀ ਇਹਦਾ ਦੁੱਧ ਪੁੱਛਿਆ?
ਹਾਂਜੀ ਵੀਰ ਜੀ, ਉਹ ਜਿੰਨਾ ਕੋ ਲਈ ਉਹ ਤਾਂ ਕਹਿੰਦੇ ਆਪਾਂ ਚੌਦਾਂ ਪੰਦਰਾਂ ਜੋ ਮਰਜ਼ੀ, ਪਤਾ ਨਹੀਂ ਅੱਗੋਂ ਆਪਣੀ ਕੋਈ ਸਮਝ ਕਰ ਲੇ ਕਿ ਨਹੀਂ। ਦੁੱਧ ਸੇਵਾ ਦਾ ਵੱਛੀ ਥਣਾਂ ਦੀ ਮਤਲਬ ਆਪਣੀ ਗਰੰਟੀ ਹੋਊਗੀ ਫੁੱਲ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਦੁੱਧ ਵੱਛੀ ਚੌਦਾਂ ਪੰਦਰਾਂ ਕਿਲੋ ਤੋਂ ਘੱਟ ਨਹੀਂ ਦਿੰਦੀ।
ਲਓ ਬਾਈ, ਇਹ ਵੀ ਜਰਸੀ ਕ੍ਰਾਸ ਆ ਗਈ ਜੇ।
ਹਾਂ,
ਤੇ ਕਰੋ ਚੈੱਕ ਥਣ ਭਾਂਡਾ ਇਹਦਾ, ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਦੇ ਕਾਫੀ ਅਜੇ ਤੇ ਦਿਨ ਲੈ ਜੂਗੀ ਅਜੇ ਹਫਤੇ ਦੇ ਲਾਗੇ ਬੰਨੇ। ਤੇ ਚੌਦਾਂ ਪੰਦਰਾਂ ਲੀਟਰ ਇਹਨੇ ਪਹਿਲੇ ਸੂਏ ਦੁੱਧ ਭਰਿਆ ਵਾ। ਲਓ ਬਾਈ, ਫੇਸ ਕੁਆਲਿਟੀ ਕਰ ਸਕਦੇ ਜੀ ਚੈੱਕ ਲਾਗੇ ਤੋਂ ਵੀ ਤੁਸੀਂ।
ਧਿਆਨ ਨਾਲ, ਧਿਆਨ ਨਾਲ।
ਇੱਧਰਲੀ ਸਾਈਡ ਤੋਂ ਵਿਖਾ ਦਿਓ ਜਿਹੜਾ ਥਣ ਭਾਂਡਾ ਦਾ, ਡਰਦੀ ਹੈ ਥੋੜਾ ਜਿਹਾ ਬਾਈ ਸਾਡੇ ਕੋਲ।
ਨਾ ਪੁੱਤ।
ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ।
ਆ ਕੈਮਰੇ ਕੋਲ ਡਰਦੀ, ਉਸ ਤਰ੍ਹਾਂ ਤੇ ਬੜੀ ਠੰਡੀ ਆ ਵੇਖੋ, ਉਸ ਤਰ੍ਹਾਂ ਤੇ ਕੋਈ ਚੱਕਰ ਨਹੀਂ ਆਊਗਾ। ਥਣ ਵੇਖੋ ਕੜਾ ਕੜਾ ਲੱਗਾ, ਇੱਧਰ ਵੇਖੋ, ਮੱਝਾਂ ਦਾ ਵੀ ਭਾਰਾ ਥਣ ਆ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ, ਪੰਜਾਹ ਕਰ ਲਈਏ।
ਜਾਂ ਦੀ ਜਾਇਜ਼ ਹੀ ਜਾਇਜ਼ ਹੀ ਕਰ ਦਈਏ।
ਹੂੰ ਪੰਜਤਾਲੀ ਹਜ਼ਾਰ ਦੀ ਦੇ ਦਈਏ ਤੇ ਇੱਕ ਹਜ਼ਾਰ ਛੋੜ ਕਰਦਾ, ਚੁਤਾਲੀ ਦੇ ਦਾਂਗੇ, ਚੁਤਾਲੀ।
ਬਤਾਲੀ ਦੀ, ਚੁਤਾਲੀ ਦੀ।
ਚੁਤਾਲੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਬਾਈ ਜੀ, ਚੁਤਾਲੀ ਹਜ਼ਾਰ ਦੀ।
ਹੋਰ ਕਰ ਦਾਂਗੇ ਥੋੜਾ ਬਹੁਤਾ ਮਾਨਤਾਨ ਵੀਰ ਇੱਥੇ ਕੋ ਆਏਗਾ ਤੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਮੌਕੇ ਤੇ ਜਿਹੜਾ ਮਾਨਦਾਨ ਹੋਰ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂਜੀ, ਬਾਕੀ ਵੱਛੀ 'ਚ ਕੋਈ ਸ਼ੱਕ ਨਹੀਂ ਆ। ਅਕਸਰ ਨਿਕਲਦੇ ਆ।
ਤੇ ਕਰੋ ਚੈੱਕ ਵਹਿੜਾਂ ਬਾਈ ਦੇ ਕੋਲ ਤਿੰਨੇ ਹੀ ਬਹੁਤ ਚੰਗੀਆਂ ਵਾ ਤੇ ਨਗੀਨੇ ਬਾਈ ਹੋਣੀ ਲਿਆਂਦੇ ਆ ਕੱਢ ਕੇ। ਕਰੋ ਚੈੱਕ, ਪਹਿਲੇ ਨੰਬਰ ਤੇ ਜਿਹੜੀ ਦਿਖਾਈ ਤੁਹਾਨੂੰ ਆਪਾਂ, ਤੀਹ ਪਲੱਸ ਜਿਹੜਾ ਦੁੱਧ ਚਵਾਈ ਜਾਊਗੀ ਤੇ ਮੁੱਲ ਵੀ ਬਿਲਕੁਲ ਜਾਇਜ਼ ਕੀਤਾ ਬਾਈ ਨੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ। ਨੀਟਾ ਡੇਅਰੀ ਫਾਰਮ ਲੱਖੂਵਾਲ ਤੇ।